ਰਾਜਨੀਤੀ ਤੋਂ ਬਿਨਾ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ ਨਾ ਪ੍ਰਸਾਰ ਹੋ ਸਕਦਾ ਇਹ ਫੈਸਲਾ ਜਿਹੜਾ ਹੈ ਭਾਈ ਆਵਰਤਪਾਲ ਸਿੰਘ ਨੇ ਜਿਸੇ ਨਿੱਜੀ ਹਿੱਤ ਨੂੰ ਉਠਰਾ ਕੇ ਨਹੀਂ ਦਿੱਤਾ ਸੀ ਥਾਲਸਾ ਪੰਥ ਨੇ ਹਿੱਤ ਨੂੰ ਉਠਰਾ ਕੇ ਲਿਆ ਤੁਹਾਨੂੰ ਉਹ ਜਿਹੜੀ ਬਾਦ ਪੰਜਾਬ ਚੌਂਕੀ ਕਾਇਦ ਬਾਦ ਪੰਜਾਬ ਬਣਿਆ ਉਸ ਤੋਂ ਅੱਜ ਤੱਕ ਲਾਂਭੇ ਰੱਖਿਆ ਗਿਆ ਹੈ ਕਿ ਆਪਣੇ ਭਾਈ ਤਰਜੀਤ ਸਿੰਘ ਜਿਹਨੂੰ ਕੋਈ ਮਤਭੇਦ ਪੈਦਾ ਹੋਈ ਨਹੀਂ ਕੀ ਕਾਰਨ ਕਿ ਮੈਨੂੰ ਪਾਰਟੀ ਤੋਂ ਦੂਰ ਰੱਖਿਆ ਹੈ ਇਹ ਸਰਦਾਰ ਤਰਸੀਮ ਸਿੰਘ ਹੀ ਦੱਸ ਸਕਦੇ ਨੇ ਅਮਰਪਾਲ ਸਿੰਘ ਦੀ ਜਿਹੜੀ ਹੁਣ ਐਨਐਸਐ ਸਤਾ ਦਿੱਤੀ ਗਈ ਹੈ ਇੱਕ ਸਾਲ ਹੋ ਉਹ ਬੀਤ ਗਿਆ ਇਹਨੂੰ ਕਿਵੇਂ ਦੇਖਦੇ ਹੋ ਬਸ ਉਹਨਾਂ ਤੇ ਐਨਐਸਐ ਬਰਾ ਦਿੱਤੀ ਗਈ ਹੈ ਲੋਕਤੰਤਰ ਦਾ ਕਤਲ ਹੋਇਆ ਹੈ ਸਿਧਾਂਤੀਆਂ ਜਿਹੜਾ ਹੈ ਉਸ ਦਾ ਧੱਗੀਆਂ ਉਡਾਈਆਂ ਗਈਆਂ ਨਹੀਂ ਕੁਝ ਬੰਦੇ ਐਸੇ ਨੇ ਜਿਹੜੇ ਅਮਰਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਆਏ ਸਾਡੀ ਸਰਦਾਰੀ ਖਤਮ ਹੋ ਜੂਗੀ ਅਗਾ ਵਰਸ ਖਤਮ ਹੋ ਜੂਗਾ ਤੇ ਸਾਡਾ ਸਟੇਟਸ ਖਤਮ ਹੋ ਜੂਗਾ ਜੇ ਅਮਰਪਾਲ ਜੂ ਬਾਹਰ ਆ ਗਿਆ ਇਹਦੇ ਬਾਰੇ ਕੀ ਕਹਿਣਾ ਹੈ ਉਹ ਬੰਦੇ ਜਿਹੜੇ ਕਿ ਵਿਚੇ ਨੇ ਅਟਾਲੀਦਲ ਵਾਰਸ ਪੰਜਾਬ ਦੇ ਤੇ ਉਹ ਮੂਲੀਆ ਕਤਾਰਾਂ ਦੇ ਵਿੱਚ ਜਿਹੜੇ ਨੇ ਉਹ ਤੁਰਦੇ ਨੇ ਤੇ ਬਹਿੰਦੇ ਨੇ ਅੱਜ ਉਹੀ ਸਭ ਤੋਂ ਵੱਡੇ ਦੁਖੀ ਨੇ ਸਰਗੋਲ ਇਸ ਵਕਤ ਮੌਜੂਦ ਨੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੋ ਕਿ ਭਾਈ ਅਮਰਤਪਾਲ ਸਿੰਘ ਦੇ ਬਗੀਲ ਵੀ ਰਹੇ ਜੀ ਤੇ ਹੁਣ ਐਨਐਸਏ ਭਾਈ ਅਮਰਤਪਾਲ ਸਿੰਘ ਤੇ ਵਧਾ ਦਿੱਤੀ ਗਈ ਹੈ ਤੇ ਸ਼ਰਾਤੀ ਪੜਾਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ ਖਾਲਸਾ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ ਖਾਲਸਾ ਜੀ ਭਾਈ ਅਮਰਤਪਾਲ ਸਿੰਘ ਨੂੰ ਸ਼ਰਾਤੀ ਪੜਾਤੇ ਤੁਸੀਂ ਹੀ ਰਾਜਦਿੱਤੀ ਚ ਲੈ ਕੇ ਆਏ ਹੋ ਤੇ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਆਪਣੇ ਝੋਲ ਲੜਨ ਲਈ ਖਡੂਰ ਸਾਹਿਬ ਤੋਂ ਤੇ ਉਦੋਂ ਕਿੰਨੇ ਕਿ ਜਤਨ ਕਰਨੇ ਪਏ ਕਿੰਨੇ ਵਾਰੀ ਸਾਨੂੰ ਡਿਪਰੂਗੜ ਜੇਲ੍ਹ ਜਾਣਾ ਪਿਆ ਇਹ ਸਭ ਦੱਸੋ ਜੀ ਵਿਸਥਾਰ ਨਾਲ ਦੇਖੋ ਡਿਪਰੂਗੜ ਜੇਲ੍ਹ ਤਾਂ ਮੈਂ ਬਹੁਤ ਵਾਰੀ ਗਿਆ ਉਹ ਗਿਣਤੀ ਨਹੀਂ ਕੀਤੀ ਜਾ ਸਕਦੀ ਤੇ ਮੈਂ ਕਿਸੇ ਤੋਂ ਜਾਣ ਦਾ ਖਰਚਾ ਵੀ ਨਹੀਂ ਲਿਆ ਮੈਂ ਆਪਦੇ ਖਰਚੇ ਤੋਂ ਜਿਹੜਾ ਚੈੱਕ ਕੱਟ ਕੇ ਆਪਦੇ ਟਾਊਕ ਚੋਂ ਮੈਂ ਟਿਕਟ ਖਰੀਦਦਾ ਹੁੰਦਾ ਸੀ ਔਨ ਜਾਣ ਦਾ ਤੇ ਜਿਹੜੀ ਰਾਜਨੀਤੀ ਹੈ ਉਹਦੀ ਗੁਹਤੀ ਜਿਹੜੀ ਰਾਜਨੀਤੀ ਦੀ ਹੈ ਉਹ ਬਿਰਸੇ ਵਿੱਚ ਥਾਲਸਾ ਪੰਥ ਨੂੰ ਦਾਤੇ ਫੇਮੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਉਹ ਦਰਬਾਰ ਸਾਹਿਬ ਜਿੱਥੇ ਮਹਾਨ ਧਾਰਮਿਕ ਮਰਿਆਦਾ ਨੂੰਾਈ ਜਾਂਦੀ ਸੀ ਉਸ ਦੇ ਸਾਹਮਣੇ ਬਿਲਕੁਲ ਜਿਹੜਾ ਸੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ ਤਾਂ ਤੇ ਗੁਰੂ ਹਰਗੋਬਿੰਦ ਸਾਹਿਬ ਫੇਮੇ ਪਾਤਸ਼ਾਹ ਨੇ ਹੁਕਮ ਦਿੱਤਾ ਕਿ ਇੱਥੇ ਸਿੱਖ ਰਾਜਨੀਤੀ ਬਾਰੇ ਵਿਚਾਰ ਵਟੰਦਰਾ ਹੋਇਆ ਗੁਰੂ ਤੇ ਸਿੱਖ ਰਾਜਨੀਤੀ ਜਿਹੜੀ ਹੈ ਉਹ ਇੱਥੋਂ ਚੱਲਿਆ ਗੁਰੂ ਜੀ ਇਹ ਰਾਜਨੀਤੀ ਤੋਂ ਬਿਨਾਂ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ ਹੈ ਨਾ ਪ੍ਰਸਾਰ ਹੋ ਸਕਦਾ ਹੈ ਦਸਵੇਂ ਪਾਤਸ਼ਾਹ ਨੇ ਦਾਤੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਵੀ ਇਹ ਦਰਜ ਕੀਤਾ ਹੈ ਕਿ ਰਾਜ ਬਿਨਾ ਨਾ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਰੇ ਕੋਈ ਤੁਸੀਂ ਕੋ ਰਾਜ ਨਦੇ ਹੈ ਜੋ ਲੈ ਹੈ ਸੋ ਨਿਜਵਲ ਸੇ ਲੈ ਹੈ ਜੀ ਸੋ ਖਾਲਸੇ ਦੇ ਵਿੱਚ ਜਿੱਥੇ ਉਹ ਸੰਤ ਹੈ ਉੱਥੇ ਸਪਾਹੀ ਵੀ ਹੈ ਜਿੱਥੇ ਉਹ ਸੰਤ ਹੈ ਉੱਥੇ ਉਹ ਰਾਜਾ ਵੀ ਹੈ ਤੇ ਰਾਜਾ ਜਿਹੜਾ ਹੈਗਾ ਤੇ ਸਰਦਾਰ ਹੈ ਜਿੱਥੇ ਉਹ ਉਹ ਜਿਹੜਾ ਹੈ ਸਰਦਾਰੀ ਉਹ ਰਾਜਨੀਤੀ ਨਾਲੇ ਮਿਲਦੀ ਹੈ ਤੋਂ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਪੰਥ ਦੇ ਦਾਤਿਆਂ ਦੇ ਹੁਕਮ ਨੇ بڑے ਵੱਡੇ ਗੁਰੂ ਸਾਹਿਬਾਨ ਦੇ ਹੁਕਮ ਨੇ ਉਸ ਬਾਰੇ ਮੈਂ ਅਮਰਤਪਾਲ ਸਿੰਘ ਹੋਰਾਂ ਨਾਲ ਵਿਚਾਰ ਵਟਾਂਦਲਾ ਕਰਦੇ ਰਹਿੰਦੇ ਸੀ ਤੇ ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਸੀ ਤੇ ਭਾਈ ਅਮਰਤਪਾਲ ਸਿੰਘ ਨੇ ਗੁਰਬਾਣੀ ਤੋਂ ਤੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਰਾਤੇ ਤੋਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ 10ਵੇਂ ਪਾਤਸ਼ਾਹ ਦੇ ਜਿਹੜੇ ਸੀ ਹੁਕਮ ਉਹਨਾਂ ਨੂੰ ਸਿੱਧ ਲੈਦੇ ਹੋਏ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਸੀ ਤੇ ਮੈਂ ਇਸ ਫੈਸਲੇ ਦੇ ਲਈ ਸ਼ੁਰੂ ਤੋਂ ਹੀ ਤਤ ਪ੍ਰਸਿੱਧਾ ਕਿ ਇਹ ਫੈਸਲਾ ਖਾਲਸਾ ਪੰਥ ਦੇ ਹਿੱਤਾਂ ਵਿੱਚ ਹੈ ਇਹ ਫੈਸਲਾ ਜਿਹੜਾ ਹੈ ਭਾਈ ਅਮਰਪਾਲ ਸਿੰਘ ਨੇ ਕਿਸੇ ਨਿੱਜੀ ਹਿੱਤ ਨੂੰ ਮੁੱਖ ਰੱਖ ਕੇ ਨਹੀਂ ਦਿੱਤਾ ਸੀ ਖਾਲਸਾ ਪੰਥ ਦੇ ਹਿੱਤ ਨੂੰ ਉੱਤਰ ਰੱਖ ਕੇ ਦਿੱਤਾ ਖਬਰ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ ਰਾਜਨੀਤੀ ਦਾ ਕਾਫੀ ਤਜਰਬਾ ਹੈ ਤੇ ਬੇਸ਼ੱਕ ਤੁਸੀਂ ਭਾਈ ਅਮਰਪਾਲ ਸਿੰਘ ਨੂੰ ਗ ਮਹਾਰਾਜ ਗੁਰਵਾਣੀ ਦਾ ਰੈਫਰੈਂਸ ਦੇ ਕੇ ਗੁਰੂਆਂ ਦਾ ਰੈਫਰੈਂਸ ਦੇ ਕੇ ਚੋਣ ਲਈ ਪ੍ਰਪੇਅਰ ਕੀਤਾ ਪਰ ਕੀਤਾ ਤੁਸੀਂ ਪਰ ਤੁਹਾਨੂੰ ਜਿਹੜੀ ਬਾਖ ਪੰਜਾਬ ਚੋਣ ਕਾਇਦਾ ਬਾਖ ਪੰਜਾਬ ਬਣਿਆ ਉਸ ਤੋਂ ਅੱਜ ਤੱਕ ਲਾਂਭੇ ਰੱਖਿਆ ਗਿਆ ਹੈ ਕਿ ਆਪਣੇ ਭਾਈ ਤਰਦੀਪ ਸਿੰਘ ਜਿਨ੍ਹਾਂ ਦਾ ਕੋਈ ਮਤਭੇਦ ਪੈਦਾ ਹੋਈ ਨਹੀਂ ਕੀ ਕਾਰਨ ਦੇਖੋ ਜੀ ਮੈਂ ਪਹਿਲਾਂ ਬਾਬਾ ਜੁਲੰਦਰ ਸਿੰਘ ਆ ਰਹੇ ਹਾਂ ਤੇ ਬਾਬਾ ਜੁਲੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂਨਾਈਟਿਡ ਅਕਾਲੀ ਦਲ ਦੀ ਸਥਾਪਨਾ ਕੀਤੀ ਜੀ ਉਸ ਤੋਂ ਲੈ ਕੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ ਜੀ ਤੇ ਬਾਬਾ ਜੀ ਤੋਂ ਮੈਂ ਟ੍ਰੈਕ ਮੰਗੀ ਨਹੀਂ ਸੀ ਬਾਬਾ ਜੀ ਨੇ ਮੈਨੂੰ ਔਟ੍ਰੈਕ ਦਿੱਤੀ ਮੈਂ ਸਮਝਦਾ ਕਿ ਖਾਲਸਾ ਪੰਥ ਦੇ ਵਿੱਚ ਉਹ ਇੱਕ ਮਹਾਨ ਰਾਜਨੀਤਿਕ ਬਾਣ ਸੀਗੇ ਇੱਕ ਮਹਾਨ ਧਾਰਮਿਕ ਮਹਾਪੁਰਖ ਸੀਗੇ ਤੇ ਉਹ ਦਾਤੇ ਗੁਰੂ ਹਰਗੋਬਿੰਦ ਸਾਹਿਬ 6ਵੇਂ ਪਾਸ਼ਾ ਤੇ ਦਾਤੇ ਦਸੂਰ ਪਾਸ਼ਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਰਸਤੇ ਤੇ ਚੱਲਣ ਵਾਲੇ ਸੀ ਉਹਨਾਂ ਦੇ ਹੁਕਮਾਂ ਤੇ ਚੱਲਦੇ ਸੀ ਤੇ ਉਹਨਾਂ ਦੇ ਹੁਕਮਾਂ ਤੇ ਆਧਾਰਤ ਉਹਨਾਂ ਨੇ ਆਪਦੇ ਸਿਧਾਂਤ ਬਣਾਏ ਹੋਏ ਸੀ ਜੇ ਤੇ ਉਹਨਾਂ ਨੇ ਜਾਂਦੇ ਹੋਏ ਜਦੋਂ ਦੇ ਹਸਪਤਾਲ ਚ ਆਖਰੀ ਦਮਾਂ ਦੇ ਵਿੱਚ ਉਹ ਪਏ ਸੀ ਜੇ ਬਾਬਾ ਜੋਗਿੰਦਰ ਸਿੰਘ ਜਿਹੜੇ ਸੰਤ ਜਰਮਾਇ ਸਿੰਘ ਭੰਡਰਾਂ ਵਾਲੇ ਦੇ ਸਤਕਾਰਯੋਗ ਪਿਤਾ ਸਨ ਤਾਂ ਉਹਨਾਂ ਨੇ ਮੌਤ ਸਰ ਦੀ ਧਰਤੀ ਤੇ ਮੈਨੂੰ ਕਿਹਾ ਸੀ ਵੀ ਮੇਰੇ ਤੁਸੀਂ ਮੇਰੇ ਨਾਲ ਅਖੀਰ ਤੱਕ ਸਾਥ ਨਵਾਇਆ ਤੇ ਹੋਰ ਐਮਪੀ ਮੇ ਤੋਂ ਪਾਸੇ ਹੋ ਗਏ ਪਰੰਤੂ ਤੁਸੀਂ ਜਿਹੜੇ ਆ ਉਹ ਮੇ ਤੋਂ ਪਾਸੇ ਨਹੀਂ ਹੋਏ ਤੇ ਬਖਦਾਰ ਰਹੇ ਤੇ ਜੇ ਮੈਂ ਉਹਨਾਂ ਨਾਲ ਬਹੁਤ ਧਾਰੀ ਨਵਾਈ ਇਹਨੇ ਸਮੇਂ ਦੇ ਵਿੱਚ ਜਿਹਦੇ ਚ ਦੁੱਤ ਖਲੀਫੋਂ ਵੀ ਆਈਆਂ ਤੇ ਮੈਂ ਐਮਪੀ ਵੀ ਬਣਿਆ ਮੈਂ ਹਰੇਕ ਹਨੇਰੇ ਕਾਲੂਚ ਵੀ ਉਹਨਾਂ ਦੇ ਨਾਲ ਰਿਹਾ ਸੁਤ ਦੇ ਕਾਲ ਦੇ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਤੇ ਫਿਰ ਮੇਰੇ ਮਤ ਭੇਦ ਅਮਰਤਪਾਲ ਸਿੰਘ ਨਾਲ ਜਾਂ ਸਰਦਾਰ ਤਰਸੇਮ ਸਿੰਘ ਨਾਲ ਹੋਣਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਤੋ ਇਹਦੇ ਵਿੱਚ ਮਤ ਭੇਦ ਜਿਹੜੇ ਹੈ ਮੇਰੇ ਵੱਲੋਂ ਨਹੀਂ ਇਹ ਫੈਸਲਾ ਜਿਹੜਾ ਹੈਗਾ ਉਹਨਾਂ ਨੇ ਲੈਣਾ ਹੈ ਮੈਂ ਤਾਂ ਉਹਨਾਂ ਦੀਆਂ ਨੀਤੀਆਂ ਨਾਲ ਵੀ ਸਹਿਮਤ ਐ ਉਹਨਾਂ ਦੇ ਜਿਹੜੇ ਹੈ ਉਹ ਰਾਜਨੀਤੀ ਦੇ ਵਿੱਚ ਆਉਣ ਦੇ ਵਿੱਚ ਵੀ ਮੇਰਾ ਜਿਹੜਾ ਬੜਾ ਵੱਡਾ ਜੁਰਦਾਨ ਰਿਹਾ ਮੈਂ ਸਮਝਦਾ ਕਿ ਸਰਦਾਰ ਤਰਸੇਮ ਸਿੰਘ ਬੜੇ ਵਿਦਵਾਨ ਨੇ ਬੜੇ ਪੰਥਕ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤੇ ਸਹੀ ਜਿਹੜੇ ਆ ਤੌਰ ਤਰੀਕੇ ਦੇ ਨਾਲ ਉਹ ਪਾਰਟੀ ਦੇ ਵਿੱਚ ਚੱਲ ਰਹੇ ਨੇ ਮੇਰੇ ਉਹਨਾਂ ਨਾਲ ਕਦੇ ਕੋਈ ਮਤਭੇਦ ਨਹੀਂ ਹੋਇਆ ਤੇ ਮੈਨੂੰ ਪਾਰਟੀ ਤੋਂ ਦੂਰ ਰੱਖਿਆ ਇਹ ਸਰਦਾਰ ਤਰਸੇਮ ਸਿੰਘ ਹੀ ਦੱਸ ਸਕਦੇ ਨੇ ਬਈ ਕਿਉਂ ਪਾਰਟੀ ਤੋਂ ਦੂਰ ਰੱਖਿਆ ਕੀ ਕਾਰਨ ਹੋਏ ਮੇਰੇ ਚ ਨਹੀਂ ਤਾਂ ਕੋਈ ਮਤਭੇਦ ਨਹੀਂ ਇਹ ਪ੍ਰਸ਼ਨ ਉਹਨਾਂ ਨਾਲ ਉਹਨਾਂ ਨਾਲ ਸੰਬੰਧਤ ਹੈ ਨਹੀਂ ਇਹ ਵੀ ਗੱਲ ਖਾਲਸਾ ਜੀ ਚੱਲ ਰਹੀ ਹੈ ਵੀ ਹਜੇ ਛੋਟੀਆਂ ਇਕਾਈਆਂ ਘਟਤ ਕਰ ਰਹੇ ਨੇ ਜ਼ਿਲ੍ਹਾ ਪੱਧਰ ਦੀਆਂ ਬਲਾਕ ਪੱਧਰ ਦੀਆਂ ਇਹ ਤੁਹਾਨੂੰ ਕੋਈ ਸਟੇਟ ਲੈਵਲ ਦੀ ਜਾਂ ਨੈਸ਼ਨਲ ਲੈਵਲ ਦੀ ਕਮੇਟੀ ਜੀ ਇਹ ਲੱਲੇ ਆ ਜਾਊਗਾ ਦੇਖੋ ਜੀ ਮੈਨੂੰ ਇਸ ਰੈਵਲ ਦਾ ਗਿਆਨ ਨਹੀਂ ਹੈ ਬਈ ਕੋਈ ਇੰਟਰਨੈਸ਼ਨਲ ਲੈਵਲ ਦੀ ਕਮੇਟੀ ਵਿੱਚ ਜਾਂ ਸਟੇਟ ਲੈਵਲ ਦੀ ਕਮੇਟੀ ਦੇ ਵਿੱਚ ਲਿਆ ਜਾਊਗਾ ਇਹ ਫੈਸਲਾ ਅਮਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੇ ਕਰਨਾ ਉਹ ਕਦੋਂ ਕਰਨਗੇ ਤੇ ਕਿਵੇਂ ਕਰਨਗੇ ਕੀ ਫੈਸਲਾ ਕਰਨਗੇ ਪਰੰਤੂ ਮੈਂ ਜਿਹੜਾ ਹੈਗਾ ਇਹਨਾਂ ਚਾਹ ਸਕਦਾ ਕਿ ਪਾਰਟੀ ਦੇ ਵੀ ਕਈ ਫੈਸਲੇ ਲੈਣੇ ਪੈਂਦੇ ਨੇ ਤੇ ਉਹ ਫੈਸਲੇ ਹੁਣ ਜਿਹੜਾ ਅਸੀਂ ਇਹੋ ਜਿਹਾ ਮੋੜ ਤੇ ਪਹੁੰਚ ਚੁੱਕੇ ਹਾਂ ਅਸੀਂ ਇਸ ਸਟੇਜ ਤੇ ਪਹੁੰਚ ਚੁੱਕੇ ਹਾਂ ਕਿ ਇਹ ਫੈਸਲੇਆਂ ਨੂੰ ਮਹੀਨੇ ਵੱਧੀ ਜਾਂ 6 ਮਹੀਨੇ ਲਈ ਜਾਂ 1 ਮਹੀਨੇ ਲਈ ਜਿਹੜਾ ਹੈ ਇਸ ਨੂੰ ਸਸਪੈਂਡ ਨਹੀਂ ਕੀਤਾ ਜਾ ਸਕਦਾ ਜੇ ਨਹੀਂ ਪਾਇਆ ਜਾ ਸਕਦਾ ਇਹ ਫੈਸਲੇ ਲੈਣ ਦੀ ਹੁਣ ਚੜੀ ਆ ਆ ਗਈ ਹੈ ਤੇ ਕੁਝ ਦਿਨਾਂ ਚ ਜਿਹੜੇ ਨੇ ਫੈਸਲੇ ਲੈਣੇ ਚਾਹੀਦੇ ਮੇਰੇ ਉਹਨਾਂ ਨਾਲ ਕੋਈ ਮਤਭੇਦ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਐਸ ਵਧਾ ਦਿੱਤੀ ਗਈ ਹੈ ਇੱਕ ਸਾਲ ਹੋਰ ਵਧਾ ਦਿੱਤੀ ਹੈ ਇਹਨੂੰ ਕਿਵੇਂ ਦੇਖਦੇ ਹੋ ਬੱਸ ਦੇਖੋ ਜੀ ਇਹ ਜਿਹੜੀ ਹੈ ਬੇਇਨਸਾਫੀ ਇੱਕ ਸ਼ਬਦ ਹੈ ਉਹ ਸ਼ਬਦ ਜਿਹੜਾ ਹੈ ਨਾ ਟਾਪੀ ਹੈ ਇਹ ਬੇਲ ਦੇ ਲਈ ਐਸਾ ਸ਼ਬਦ ਚਾਹੀਦੇ ਆ ਜਿਹੜੇ ਜਿਹੇ ਸ਼ਬਦ ਮੈਂ ਸਮਝਦਾ ਕਿ ਸ਼ਬਦ ਕੋਸ਼ ਦੇ ਵਿੱਚ ਡਿਕਸ਼ਨਰੀ ਦੇ ਵਿੱਚ ਹਨ ਨਹੀਂ ਇਹ ਕਿੰਸੀ ਝਾਲਮਨਾਕਾਰ ਕਾਰਵਾਈ ਹੈ ਇੱਕ ਜ਼ੁਲਮ ਦੀ ਅਤ ਹੋਈ ਹੈ ਕਿ ਉਹਨਾਂ ਤੇ ਐਨਐਸਏ ਬਣਾ ਦਿੱਤੀ ਗਈ ਹੈ ਲੋਕਤੰਤਰ ਦਾ ਕਤਲ ਹੋਇਆ ਹੈ ਸੰਵਿਧਾਨ ਦੀ ਜਿਹੜਾ ਹੈ ਉਸ ਦਾ ਧੜੀਆਂ ਉਡਾਈਆਂ ਗਈਆਂ ਨੇ ਤੇ ਇਹਨਾਂ ਜਿਹੜਾ ਵਾਅਦਾ ਕੀਤਾ ਗਿਆ ਇਹਹੀ ਜੀ ਪਦਿੱਕੀ ਕੀਤੀ ਗਈ ਹੈ ਮੌਖੀ ਧਾਰਾਂ ਦਾ ਕਤਲ ਕੀਤਾ ਗਿਆ ਇਹ ਜਿਹੜਾ ਐਨਐਸਏ ਬਣਾਉਣ ਦਾ ਕੋਈ ਆਧਾਰ ਨਹੀਂ ਹੈ ਇੱਥੇ ਝਾਲੀ ਗੱਲ ਬਣਾ ਦਿੱਤੀ ਗਈ ਕਿ ਜੀ ਐਡੀਸ਼ਨਲ ਹੋਮ ਸੈਕਟਰੀ ਤੋਂ ਤੇ ਅਡੀਸ਼ਨਲ ਜੀ.ਪੀ ਇੰਟੈਲੀਜੈਂਸ ਤੋਂ ਜਿਹੜਾ ਹੈ ਉਹ ਇੱਕ ਇਨਪੁਟ ਆਈ ਹੈ ਕਿ ਅਮਰਪਾਲ ਸਿੰਘ ਜਿਹੜੇ ਹੈਗੇ ਆ ਉਹ ਪੰਜਾਬ ਦੀ ਸੁਰੱਖਿਆ ਲਈ ਖਤਰਾ ਨਹੀਂ ਕੋਈ ਇਨਪੁਟ ਨਹੀਂ ਆਈ ਨਾ ਕੋਈ ਇਨਪੁਟ ਇਹ ਜੀ ਹੈ ਉਹ ਫਰਜੀ ਦਫਤਰ ਦੇ ਵਿੱਚ ਬੈਠ ਕੇ ਸੁਪਨੇ ਅਧਾਰ ਤੇ ਇਹ ਆਧਾਰ ਤੇ ਚਲੇਖ ਲਿਖ ਦਿੱਤਾ ਗਿਆ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਇਹ ਇਸ ਲਈ ਲਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਸੀ ਉਹ ਅੰਮ੍ਰਿਤ ਦੀ ਬਹੀਰ ਚਲਾ ਰਹੇ ਸੀ ਅਮਨ ਸ਼ਿਕਾਰ ਰਹੇ ਸੀ ਤੇ ਸਿੱਖਾਂ ਨੂੰ ਜਿਹੜੇ ਸੀ ਸਿੱਖ ਨੌਜਵਾਨਾਂ ਨੂੰ ਜਿਹੜਾ ਸੀ ਉਹ ਬਾਣੀ ਤੇ ਬਾਣੇ ਨਾਲ ਜੁੜ ਰਹੇ ਸੀ ਤੇ ਮਹਾਨ ਗਾਤਿਆਂ ਦੇ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਨਾਲ ਜੁੜ ਰਹੇ ਸੀ ਜਿਹੜੀਆਂ ਕੀ ਇਹ ਦੋਹਾਂ ਸਰਕਾਰਾਂ ਨੂੰ ਕੇਂਦਰ ਦੀ ਸਰਕਾਰ ਨੂੰ ਤੇ ਇਹ ਪੰਜਾਬ ਦੀ ਸਰਕਾਰ ਨੂੰ ਵਧੀਆ ਨਹੀਂ ਲੱਗਿਆ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਇਹ ਦੇ ਧਾਰਾਂ ਦਾ ਲੋਕਤੰਤਰic ਅਧਿਕਾਰਾਂ ਦਾ ਢਾਂਕ ਕੀਤਾ ਤੇ ਇਹ ਮਿਆਦ ਜਿਹੜੀ ਹੈ 1 ਸਾਲ ਲਈ ਵਧਾਈ ਹੈ ਫਸਾ ਜੀ ਹੁਣ ਇਹ ਵੀ ਗੱਲ ਉੱਪਰ ਆ ਕੇ ਆ ਰਹੀ ਹੈ ਵੀ ਜਿਹੜੇ ਜਥੇਬੰਦੀ ਚ ਨੇ ਸ਼ਰਮਣੀ ਕਮੇਟੀ ਨਾਲ ਭਾਰਤ ਪੰਜਾਬ ਦੇ ਵਿੱਚ ਕੁਝ ਬੰਦੇ ਐਸੇ ਨੇ ਜਿਹੜੇ ਅਮਰਤਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਆਏ ਸਾਡੀ ਸਰਦਾਰੀ ਖਤਮ ਹੋ ਜਾਊਗੀ ਸਾਡਾ ਵਰਤਸ ਖਤਮ ਹੋ ਜਾਊਗਾ ਤੇ ਸਾਡਾ ਸਟੇਟਸ ਖਤਮ ਹੋ ਜੂਗਾ ਜੇ ਅਮਰਪਾਲ ਜੀ ਬਾਹਰ ਆ ਗਏ ਇਹਦੇ ਬਾਰੇ ਕੀ ਕਹਿਣਾ ਹੈ ਜੀ ਦੇਖੋ ਜੀ ਇਹ ਤੁਹਾਡੀ ਗੱਲ ਜਿਹੜੀ ਹੈ 101% ਸਹੀ ਹੈ ਅੱਜ ਉਹ ਬੰਦੇ ਜਿਹੜੇ ਕਿ ਵਿਚੇ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਤੇ ਉਹ ਮੂਲੀਆ ਕਤਾਰਾਂ ਦੇ ਵਿੱਚ ਜਿਹੜੇ ਨੇ ਉਹ ਤੁਰਦੇ ਨੇ ਤੇ ਬਹਿੰਦੇ ਨੇ ਅੱਜ ਉਹੀ ਸਭ ਤੋਂ ਵੱਡੇ ਦੁਖੀ ਨੇ ਜੀ ਅਮਰਪਾਲ ਸਿੰਘ ਦੇ ਵੀ ਸਰਦਾਰ ترسےم ਸਿੰਘ ਦੇ ਵੀ ਤੇ ਪਾਰਟੀ ਦੇ ਜੀ ਤੇ ਉਹ ਇਹ ਚਾਹੁੰਦੇ ਨੇ ਕਿ ਅਮਰਪਾਲ ਸਿੰਘ ਜਿਹੜੇ ਆ ਉਹ ਗੇਂਹ ਚ ਨਜ਼ਰਬੰਦ ਰਹੇਣ ਉਹ ਚਾਹੁੰਦੇ ਆ ਕਿ ਸਰਦਾਰ ਤਰਸੇਮ ਸਿੰਘ ਜਿਹੜਾ ਹੈ ਉਹ ਸਾਡੇ ਘੇਰੇ ਚ ਰਹੇਣ ਤੇ ਉਹ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ ਇਸ ਨੂੰ ਫੇਰ ਖਤਰੂ ਕੀਤਾ ਜਾ ਸਕੀ ਉਹ ਦੂਸਰ ਦੋਗਲਾ ਜਿਹੜਾ ਚਿਹਰਾ ਉਹਨਾਂ ਦਾ ਹੈ ਦੋਗਲੀ ਨੀਤੀ ਨਿਵਾ ਰਹੇ ਨੇ ਉਹ ਉਹ ਨੀਤੀ ਨੂੰ ਨਿਵਾ ਰਹੇ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮੌਤੇ ਪਿੱਛੋਂ ਜਿਹੜੀ ਸੀ ਉਸ ਸਮੇਂ ਉਹਨਾਂ ਲੋਕਾਂ ਨੇ ਨਿਵਾਈ ਇਹਨਾਂ ਨੇ ਖਾਲਸਾ ਰਾਜ ਜਿਹੜਾ ਅਸੀਂ ਬੜੀ ਮਿਹਨਤ ਨਾਲ ਬਣਾਇਆ ਸੀ ਤੁਰਬਾਨੀਆਂ ਨਾਲ ਬਣਾਇਆ ਸੀ ਲਹੂ ਬਹਾ ਕੇ ਬਣਾਇਆ ਸੀ ਉਸ ਖਾਲਸਾ ਰਾਜ ਦਾ ਪਤਨ ਕੀਤਾ ਉਹ ਬੰਦੇ ਘੇਰਾ ਬਣਾ ਰਹੇ ਨੇ ਉਹਦੇ 'ਚ ਨਾਂ ਦੱਸਣ ਦੀ ਲੋੜ ਨਹੀਂ ਅੱਜ ਸਾਰੀ ਦੁਨੀਆ ਨੂੰ ਪਰਤਖ ਉਹਨਾਂ ਦੇ ਨਾਂ ਤੁਸੀਂ ਕਿਸੇ ਆਮ ਸੰਗਤ ਦੇ ਜਿਹੜੇ ਐ ਸਿੱਖ ਤੋਂ ਜਾਂ ਸਿੰਘ ਤੋਂ ਪੁੱਛ ਲਓ ਉਹ ਤੁਹਾਨੂੰ ਅੱਧੇ ਮਿੰਟ ਦੇ ਵਿੱਚੋਂ ਨਾਂ ਦੱਸ ਦਿੰਦਾ ਨਹੀਂ ਤੁਸੀਂ ਤਾਂ ਆਪਣੇ ਖਾਤੋਂ ਹੀ ਕਿ ਇੰਨੇ ਅਮੈਤੀਓਂ ਤੇ ਤੁਸੀਂ ਕਿਉਂ ਦੱਸਦੇ ਤਰਸੇਮ ਸਿੰਘ ਜੀ ਨੂੰ ਵੀ ਇਹ ਆਪਣੇ ਆ ਬੰਦੀ ਘੋਣ ਮੰਗ ਲੱਗੇ ਹੋਦੇ ਨੇ ਦੇਖੋ ਜੀ ਮੈਂ ਸਰਦਾਰ ਤਰਸੇਮ ਸਿੰਘ ਨਾਲ ਮੇਰੇ ਕੋਈ ਮਤਭੇਦ ਨਹੀਂ ਮੇਰੀਆਂ ਉਹਨਾਂ ਨਾਲ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ ਮੈਂ ਉਹਨਾਂ ਨੂੰ ਦੱਸ ਰਿਹਾ ਜੀ ਹਾਂ ਨਾਂ ਦੱਸਣ ਦਾ ਜਿਹੜਾ ਸੀ ਬੁਨਾ ਮੈਂ ਨਹੀਂ ਕਰ ਸਕਦਾ ਸੀ ਨਾਂ ਦੱਸਣ ਦਾ ਪਾਪ ਮੈਂ ਨਹੀਂ ਕਰ ਸਕਦਾ ਸੀ ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਦੱਸਿਆ ਜੀ ਕਿ ਇਸ ਤਰ੍ਹਾਂ ਪਾਰਟੀ ਚੱਲ ਰਹੀ ਹੈ ਫੁਲਾ ਫੁਲਾ ਬੰਦੇ ਕਰ ਰਹੇ ਨੇ ਪਰੰਤੂ ਫੈਸਲੇ ਜਿਹੜੇ ਉਹ ਮੈਂ ਨਹੀਂ ਲੈਣੇ ਫੈਸਲੇ ਅਮਰਪਾਲ ਸਿੰਘ ਤੇ ਸਰਬਾਤ ਤਰਸੇਵ ਸਿੰਘ ਨੇ ਲੈਣੇ ਜੀ ਤੇ ਜਿਨ੍ਹਾਂ ਉਹ ਫੈਸਲੇ ਲੈਣ ਦੇ ਵਿੱਚ ਉਹ ਬਹਾਦਾਰਾਂ ਨੂੰ ਰੂਪ ਬਾਹਰ ਰੱਖਣਗੇ ਤੇ ਇਹੇ ਲੋਕਾਂ ਨੂੰ ਉਰੇ ਰੱਖਣਗੇ ਜਿਹੜੇ ਉਹਨਾਂ ਨੂੰ ਅੰਦਰ ਰੱਖ ਕੇ ਜ਼ਾਹਰ ਘੋਲ ਰਹੇ ਨੇ ਤਾਂ ਫਿਰ ਇਹ ਤਾਂ ਦੇਖੋ ਉਹਨਾਂ ਨੇ ਲੈਣੇ ਉਹ ਫੈਸਲੇ ਜਿਹੜੇ ਹੁਣ ਵਫਾਦਾਰਾਂ ਨੂੰ ਲਾਂਭੇ ਰੱਖਣੇ ਆ ਉਹ ਕਿੰਨਾ ਚਿਰ ਲਾਂਭੇ ਰੱਖਣਗੇ ਤੇ ਕਿੰਨਾ ਚਿਰ ਲਾਂਭੇ ਰੱਖ ਕੇ ਚਲਾਉਣਗੇ ਤੇ ਹਿਰਦੇ ਵਿੱਚ ਉਹੀ ਪਤਨ ਦਾ ਕਾਰਨ ਬਣ ਜਾਂਦੇ ਠੀਕ ਹੈ ਹੁਣ ਇਹ ਫੈਸਲੇ ਲੈਣ ਦੇ ਲਈ ਮਹੀਨਿਆਂ ਵੱਧੀ ਉਡੀਕ ਨਹੀਂ ਕੀਤੀ ਜਾ ਸਕਦੀ ਹੁਣੇ 6 ਮਹੀਨੇ ਜਾਂ 1 ਮਹੀਨਾ ਜਾਂ 2 ਮਹੀਨੇ ਜਾਂ ਸਾਲ ਬਾਅਦ ਨਹੀਂ ਲੈ ਜਾ ਸਕਦੇ ਹੁਣ ਤਾਂ ਦਿਨਾਂ ਦੀ ਗੱਲ ਹੈ ਤੇ ਕਿੰਨੇ ਦਿਨਾਂ ਚ ਇਹ ਫੈਸਲਾ ਲੈਂਦੇ ਆ ਮੈਂ ਸਮਝਦਾ ਕਿ ਹਫਤਾ ਵੀ ਜਿਹੜਾ ਜਿਆਦਾ ਸਮਾਂ ਇਹ ਫੈਸਲੇ ਲੈਣ ਨੂੰ ਜੇ ਤੇ ਇਹ ਵੀ ਤਖਤੇ ਨੂੰ ਲਵਾਗੇ ਸੋ ਫੈਸਲੇ ਲੈਣ ਦਾ ਹੁਣ ਸਮਾਂ ਆ ਗਿਆ ਮੈਂ ਸਰਦਾਰ ਤਰਸੇਮ ਸਿੰਘ ਹੋਰ ਕੋਲੇ ਬੇਨਤੀ ਕਰਦਾ ਰਹੇ ਹਾਂ ਉਹਨਾਂ ਨੂੰ ਦੱਸਦਾ ਰਹੇ ਹਾਂ ਤੇ ਉਹਨਾਂ ਨੂੰ ਮੌਜੂਦਾ ਹਾਲਾਤ ਤੋਂ ਵੀ ਉਹਨਾਂ ਨੂੰ ਜਾਣੂ ਕਰਾਉਂਦਾ ਰਹੇ ਹਾਂ ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਸਰਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ ਬੜੇ ਦਰਮਾਨ ਨੇ ਪੰਤ ਪ੍ਰਸਤ ਨੇ ਬੜੀ ਤਰਮਾਨੀ ਦੇ ਮਾਲਕ ਆ ਆਪਣੇ ਖਾਲਸਾ ਜੀ ਇਸ ਤੋਂ ਹਟ ਕੇ ਹੁਣ ਆਕਾਲ ਤਖਤ ਦੀ ਮਾਨ ਮਰਿਆਦਾ ਦਾ ਸਵਾਲ ਹੈ ਇੱਕ ਵਾਰ ਸਕਬੀਰ ਬਾਦਲ ਨੇ ਕਹਿੰਦੇ ਆਪ ਹੀ ਆਪਣੇ ਪੈਰੀਂ ਪੈਣਾ ਆਪ ਹੀ ਬੁੜ੍ਹ ਸਾਗਣ ਉਹਨਾਂ ਨੇ ਆਪ ਹੀ ਭਰਤੀ ਕਰ ਲਈ ਐ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਮੰਨਿਆ ਲਿਆ ਆਪ ਹੀ ਪ੍ਰਧਾਨ ਬਣ ਗਏ ਜੀ ਤੇ ਇਸ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਮੈਂ ਜਿਹੜੀਆਂ ਗੱਲਾਂ ਤੁਸੀਂ ਕਹਿ ਐ ਉਸ ਤੋਂ हट ਕੇ ਇੱਕ ਗੱਲ ਕਹਿਣੀ ਚਾਹੁੰਦਾ ਐ ਕਿ ਇਹ ਸੁਖਬੀਰ ਸਿੰਘ ਬਾਦਲ ਦੀ ਅਸੀਂ ਤੱਲੇ ਦੀ ਨਰਤਾ ਨਹੀਂ ਤਰੀ ਜਾਵਾਂਗੇ ਸਾਰਾ ਜੋਰ ਸੁਖਬੀਰ ਸਿੰਘ ਬਾਦਲ ਤੇ ਲਾਈ ਚੱਲਾਂਗੇ ਤੇ ਅਸੀਂ ਤਾਂ ਹਾਂਗੇ ਜੀ ਹੁਣ ਉਹਦਾ ਪੰਥ ਵਿੱਚੋਂ ਸਾਖ ਖਤਮ ਹੋ ਗਈ ਹੁਣ ਪੰਥ ਵਿੱਚੋਂ ਦਾ ਕੋਈ ਜਿਹੜਾ ਹੈ ਸਾਖ ਨਹੀਂ ਰਹੀ ਤਾਂ ਇਹ ਜੇ ਅਸੀਂ ਆਪਣੀ ਪਾਰਟੀ ਦਾ ਸੁਧਾਰ ਨਹੀਂ ਕਰਾਂਗੇ ਆਪਣੀ ਪਾਰਟੀ ਦੇ ਵਫੇਦਾਰਾਂ ਨੂੰ ਜਿਹੜੇ ਵਫਾਦਾਰ ਨਹੀਂ ਉਹਨੂੰ ਲੰਬੇ ਰੱਖਾਂਗੇ ਦੂਜੇ ਬੰਦਿਆਂ ਨੂੰ ਪਾਰਟੀ ਦੇ ਅੰਦਰ ਰੱਖਾਂਗੇ ਤਾਂ ਫਿਰ ਜਿਹੜਾ ਹੈ ਦਾ ਇਸ ਦਾ ਇਹ ਹੋ ਜੂ ਅਖੀਰ ਦੇ ਵਿੱਚ ਕਿ ਉਹੀ ਬਾਜ਼ੀ ਮਾਰੀ ਸੋ ਵੀਰ ਸੇ ਬਾਦਲ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਉਹ ਖਤਮ ਹੋ ਚੁੱਕਿਆ ਤੁਸੀਂ ਆਪਣੀਆਂ ਗਲਤੀਆਂ ਕਰਕੇ ਆਪਣੇ ਆਪ ਨੂੰ ਖਤਮ ਕਰਦੇ ਰਹੋ ਤੇ ਦੂਜੇ ਦਾ ਤਾਂ ਵਿਰੋਧੀ ਤਾਂ ਕੋਈ ਕੁਸ਼ ਕਹੇ ਵਿਰੋਧੀ ਦਾ ਤਾਂ ਦਿਸਦਾ ਹੀ ਹੁੰਦਾ ਜਿਹੜਾ ਮੂਹਰੇ ਬੈਠਾ ਉਹ ਤੁਹਾਡੇ ਉਲਟ ਬੋਲ ਰਿਹਾ ਤੇ ਜਿਹੜੇ ਵਿੱਚ ਬੈਠੇ ਤੁਹਾਡੇ ਦੋਗਲੇ ਕਰਤਾਰ ਚੱਲ ਰਹੇ ਨੇ ਉਧਰ ਵੀ ਨੇ ਉਧਰ ਵੀ ਨੇ ਉਧਰ ਵੀ ਨਿਵਾ ਰਹੇ ਆ ਉਧਰ ਵੀ ਨਿਵਾ ਰਹੇ ਆ ਉਹ ਬਹੁਤ ਉਹ ਬਹੁਤ ਵੱਡਾ ਖਤਰਾ ਹੁੰਦਾ ਹੈ ਤੇ ਅੱਜ ਪੰਜਾਬ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਕੱਲੇ-ਕੱਲੇ ਨੂੰ ਪਤਾ ਹੈ ਵੀ ਕਿਹੜਾ ਇਹ ਜੇ ਚਰਦਾਰ ਨਿਵਾ ਰਿਹਾ ਹੈ। ਉਹ ਸੁਖਵੀਰ ਬਾਦਲ ਨੂੰ ਨੋਚਨਾਂ ਦਾ ਕੇਂਦਰ ਬਣਾ ਕੇ ਆਪਾਂ ਸਿਰਫ ਤੇ ਸਿਰਫ ਉਹਦੇ ਨਾਲ ਸੰਤੁਸ਼ਟ ਹੋ ਜਾਣਾ ਉਹ ਗਲਤ ਹੈ। ਤੇ ਹੁਣ ਅਮਰਪਾਲ ਸਿੰਘ ਤੇ ਸਰਦਾਰ ਤਰਸਿੰਦਰ ਸਿੰਘ ਨੂੰ ਫੈਸਲੇ ਲੈਣੇ ਪੈਣਗੇ, ਕੁਝ ਦਿਨਾਂ 'ਚ ਲੈਣੇ ਪੈਣਗੇ। ਜੇ ਨਹੀਂ ਇਹ ਦੇਰ ਹੋਊਗੀ ਉਹ ਦੇਰ ਜਿਹੜੀ ਹੈਗੀ ਆ ਉਹ ਸੁਖਵੀਰ ਸਿੰਘ ਬਾਦਲ ਦੇ ਲਈ ਜਿਹੜੀ ਆ ਉਹ ਖੈਰਮੰਦ ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਬਾਪੂ ਸਰਦਾਰ ਸਿੰਘ ਨੂੰ ਆਪਣੇ ਪਰਆਆਂ ਦੀ ਪਰਖ ਕਰਨੀ ਚਾਹੀਦੀ ਹੈ ਤੇ ਫੈਸਲੇ ਵੀ ਜਲਦੀ ਲੈਣੇ ਨੇ ਦੇਖੋ ਆਪਣੇ ਪ੍ਰਾਇਮ ਦੀ ਪਰਖ ਤਾਂ ਸਭ ਤੋਂ ਜ਼ਰੂਰੀ ਹੁੰਦੀ ਹੈ ਆਪਣੇ ਪ੍ਰਾਇਮ ਦੀ ਪਰਖ ਤਾਂ ਦਾਤਿਆਂ ਨੇ ਵੀ ਕਰੀ ਹੈ ਜੀ ਗੁਰੂ ਸਾਹਿਬ ਜورو ਸਾਹਿਬ ਆਣ ਨੇ ਵੀ ਕਰੀ ਹੈ ਤੇ ਇਹ ਜਿਹੜੀ ਸੀ ਜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤਿਆਂ ਨੇ ਵੀ ਕਰੀ ਹੈ ਸੋ ਆਪਣੇ ਪ੍ਰਾਇਮ ਦੀ ਪਛਾਣ ਤਾਂ ਸਭ ਤੋਂ ਜ਼ਰੂਰੀ ਤੇ ਮੁੱਢਲਾ ਤੇ ਬਣਿਆਦੀ ਹੈ ਜਿਹੜਾ ਫੈਸਲਾ ਲੈਣਾ ਹੁੰਦਾ ਜੇ ਆਪਦੇ ਆਪਣੇ ਤੇ ਪ੍ਰਾਇਮ ਦੀ ਪਛਾਣ ਹੈ ਤੇ ਮੁੱਢਲਾ ਤੇ ਬਣਿਆਦੀ ਜਿਹੜਾ ਹੈਗਾ ਉਹ ਸਾਡੇ ਕੋਲੇ ਸਿਧਾਂਤ ਪੈਣੀ ਹੈ ਤੇ ਫਿਰ ਤਾਂ ਨੁਕਸਾਨ ਹੋਣਾ ਹੀ ਹੋਣਾ ਪਾਰਟੀ ਦਾ ਫਿਰ ਉਸ ਨੂੰ ਕੋਈ ਨਹੀਂ ਰੋਕ ਸਕਦਾ ਇਹ ਇਤਿਹਾਸ ਦੱਸਦਾ ਮੈਂ ਨਹੀਂ ਦੱਸਦਾ ਸਾਡਾ ਧਰਮ ਵਿੱਚ ਦਿਆਂ ਸੁ ਵੀ ਦੱਸਦਾ ਸਾਡਾ ਰਾਜਨੀਤੀ ਵਿੱਚ ਇਤਿਹਾਸ ਵੀ ਦੱਸਦਾ ਇਹ ਵਰਤਾਂਤ ਤਾਂ ਸਭ ਤੋਂ ਵੱਡਾ ਹੈ ਉਹ ਫੈਸਲੇ ਤਾਂ ਜਿਹੜੇ ਆ ਉਹ ਲੈਣੇ ਹੀ ਪੈਣੇ ਨੇ ਜੇ ਨਹੀਂ ਲਿੱਤੇ ਜਾਣਗੇ ਤਾਂ ਫਿਰ ਉਹ ਜਿਹੜਾ ਹੈ ਉਹ ਪਤਨ ਤਾਂ ਹੀ ਦੇ ਵਿੱਚ ਹੋਈ ਜਣਾ ਹਾਲਪਾ ਜੀ ਤੁਸੀਂ ਮੈਂਬਰ ਪਾਰਲੀਮੈਂਟ ਵੀ ਰਹੇ ਹੋ ਤੇ ਕਾਫੀ ਲੰਬਾ ਸਫਾ ਹੋ ਗਿਆ ਆਪਣੇ ਤੁਹਾਡਾ ਰਾਜਨੀਤਿਕ ਤਿਰਭਾ ਹੈ ਅੰਤ ਵਿੱਚ ਸੇਖ ਕੌਮ ਨੂੰ ਰਾਜ ਦੇ ਸਿੱਖ ਦੇ ਧਾਰਮਿਕ ਤੌਰ ਤੇ ਕੀ ਸੰਦੇਸ਼ ਦੇਣਾ ਚਾਹੀਦਾ ਦੇਖੋ ਜੀ ਮੇਰਾ ਤਾਂ ਸੰਦੇਸ਼ ਇਹੀ ਹੈ ਕਿ ਅਮਰਪਾਲ ਸਿੰਘ ਜੇ ਸਮੇਂ ਸਿੱਖਟਰਾਂ ਦੇ ਖਾਲਸਾ ਪੰਥ ਦੇ ਬਾਹਰ ਬਾਹਦ ਰਾਜਨੀਤਿਕ ਅਤੇ ਧਾਰਮਿਕ ਨੇਤਾ ਨੇ ਤੇ ਸਰਦਾਰ ترسےਮ ਸਿੰਘ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਚਲਾ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਆ ਹਰ ਮਸਲੇ ਤੇ ਨਾਲ ਹੈ ਕਿਸੇ ਥਾਂ ਤੇ ਕੋਈ ਮਤਭੇਦ ਨਹੀਂ ਹੈ ਤੇ ਜਿੰਨਾ ਇਹ ਮਜ਼ਬੂਤ ਹੋਣਗੇ ਤੇ ਸਿੱਖ ਪੰਥ ਚੜ੍ਹਦੀ ਚੜ੍ਹਦੀ ਤਨ ਬਹੁਤ ਬਹੁਤ ਜੀ ਬਹੁਤ ਬਹੁਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ